ਹਾਂਜੀ, ਕੀ ਹਾਲ ਚਾਲ ਨੇ? ਠੀਕ ਠਾਕ ਹੋ? ਅੱਜ ਹੈਪੀ ਦੀਵਾਲੀ ਸਾਰਿਆਂ ਨੂੰ ਤੇ ਬੰਦੀ ਛੋੜ ਦਿਵਸ ਦੀਆਂ ਲੱਖ ਲੱਖ ਮੁਬਾਰਕਾਂ ਸਾਰਿਆਂ ਨੂੰ। ਅਸੀਂ ਅੱਜ ਚੱਲੇ ਆ ਟ੍ਰਿਪ ਲਾਉਣ। ਪਹਿਲਾਂ ਸੋਚਿਆ ਸੀ ਵੀ ਘਰੇ ਹੋਵਾਂਗੇ, ਕੁਛ ਬਣਾਵਾਂਗੇ, ਕੁਛ ਕਰਾਂਗੇ ਹਨਾ, ਇੰਜੋਇਮੈਂਟ ਦੀਵਾਲੀ ਕਰਾਂਗੇ, ਬਟ ਰਬਾਬਾਂ ਤੇ ਆਪਣਾ ਕਿੱਥੇ ਜ਼ੋਰ ਚੱਲਦਾ ਹਨਾ। ਕੱਲ੍ਹ ਰਬਾਬਾਂ ਨੂੰ ਕਿਹਾ ਸੀ ਵੀ ਕਾਲ ਨਾ ਕਰਿਓ, ਵੀ ਜੇ ਕਾਲ ਕਰਿਆ ਤੇ ਫਿਰ ਜੱਟਾਂ ਦਾ ਪਾਰਾ ਹਾਈ ਹੋ ਜਾਣਾ। ਉਹੀ ਗੱਲ ਉਹਨਾਂ ਨੇ ਜਿੱਦ ਕਰੀ ਤੇ ਕਾਲ ਕਰੀ, ਤੇ ਉਹਨਾਂ ਨੇ ਕਾਲ ਕਰੀ ਤੇ ਆਪਣਾ ਪਾਰਾ ਹਾਈ ਹੋਇਆ। ਦਿਲ ਤਾਂ ਕਰਿਆ ਸੀ ਵੀ ਪੱਥਰ ਚੱਕ ਕੇ ਸਿਰ 'ਚ ਮਾਰਾਂ ਜਾਂ ਫੋਨ ਨੂੰ ਕੰਧ 'ਚ ਮਾਰਾਂ, ਪਰ ਆਪਾਂ ਫੇਰ ਕੰਟਰੋਲ ਕਰਿਆ ਵੀ ਜਿੱਥੇ ਨੌਕਰੀ ਕਰਨੀ ਹੈ ਤੇ ਉੱਥੇ ਨਖਰਾ ਨਹੀਂ ਹੁੰਦਾ, ਤੇ ਜਿੱਥੇ ਨਖਰਾ ਤੇ ਉੱਥੇ ਨੌਕਰੀ ਨਹੀਂ। ਤੇ ਇਸ ਕਰਕੇ ਆਪਾਂ ਮੂਡ ਆਪਣਾ ਵਧੀਆ ਕਰਿਆ, ਕਿਸੇ ਕਰਕੇ ਆਪਣਾ ਮੂਡ ਖਰਾਬ ਨਹੀਂ ਕਰਿਆ ਆਪਾਂ।
ਉਹ ਕੱਢ ਕੇ ਟੌਰ ਚੱਲੇ ਆ ਹੁਣ।
ਤੇ ਆਪਾਂ ਟੌਰ ਟੌਰ ਫਿਰ ਲਾਈ, ਫੇਰ ਵੀ ਆਪਾਂ ਦੀਵਾਲੀ ਇੰਜੋਇਮੈਂਟ ਕਰਾਂਗੇ। ਆਪਾਂ ਹੁਣ ਦੂਜੇ ਹਿਸਾਬ ਨਾਲ ਕਰਾਂਗੇ। ਪਹਿਲਾਂ ਆਪਾਂ ਚਲੋ ਸਾਰਿਆਂ ਨਾਲ ਕਰਨੀ ਸੀ ਉਰੇ, ਹੁਣ ਆਪਾਂ ਗੱਡੀ 'ਚ ਕਰਾਂਗੇ। ਹੁਣ ਆਪਾਂ ਤੁਹਾਨੂੰ ਦੱਸਾਂਗੇ ਕਿੱਥੇ ਕਿੱਥੇ ਜਾਵਾਂਗੇ ਆਪਾਂ, ਗੱਡੀ ਖੜ੍ਹੀ ਕਰਕੇ ਸਾਰਾ ਆਪਾਂ ਦਿਖਾਵਾਂਗੇ ਤੁਹਾਨੂੰ, ਸਹੀ ਹੈ ਨਾ, ਪਟਾਕੇ ਵੀ ਸਾਰਾ ਕੁਛ ਆਪਾਂ ਕਰਾਂਗੇ ਇੰਜੋਇਮੈਂਟ। ਤੇ ਤੁਹਾਨੂੰ ਮਿਲਦੇ ਆ ਫਿਰ। ਆ ਸਾਡੀ ਫਾਈਨਲ ਲੁੱਕ ਜੀ, ਆਹ ਮੇਰੇ ਨਾਲ ਫੌਜੀ ਸਾਹਿਬ ਨੇ। ਫੌਜੀ ਸਾਹਿਬ ਕਿੱਦਾਂ?
ਵਧੀਆ ਵਧੀਆ ਬਾਈ, ਸਾਰਿਆਂ ਨੂੰ ਹੈਪੀ ਦੀਵਾਲੀ ਜੀ।
ਨਜ਼ਾਰੇ ਲੈਂਦੇ ਆ। ਤੇ ਆਹ ਵਿਊ ਆ। ਤੇ ਅਸੀਂ ਹੁਣ ਜਾਣਾ ਵੱਡੀ ਗੱਡੀ 'ਚ ਤੇ ਪੇਪਰ ਲੈ ਕੇ ਆਉਂਦੇ ਆ ਰਬਾਬ। ਜਿੱਦਾਂ ਹੀ ਪੇਪਰ ਲੈ ਕੇ ਆਉਂਦੇ ਆ, ਉਹਨਾਂ ਟਾਈਮ ਆਪਾਂ ਉਰੇ ਵੇਟ ਕਰਦੇ ਆ ਤੇ ਆਪਾਂ ਨੂੰ ਪੇਪਰ ਦੇਣਗੇ, ਤੇ ਫਿਰ ਆਪਾਂ ਵੱਡੀ ਗੱਡੀ 'ਚ, ਉਸ ਸਾਈਡ ਆਪਣੀ ਵੱਡੀ ਗੱਡੀ ਖੜ੍ਹੀ ਹੈ ਪਾਰਕਿੰਗ 'ਚ, ਤੇ ਆਪਾਂ ਵੱਡੀ ਗੱਡੀ 'ਚ ਜਾਵਾਂਗੇ ਤੇ ਪੋਰਟ 'ਚ ਲੋਡ ਕਰਕੇ ਤੇ ਫਿਰ ਆਪਾਂ ਚਾਲੇ ਪਾਵਾਂਗੇ ਡੀ ਆਈ ਪੀ ਨੂੰ। ਓਕੇ ਜੀ। ਮੁੰਡਾ ਬੁਲਾਇਆ ਸੀ ਲਾਇਸੈਂਸ ਬਣਾਉਣ ਲਈ, ਸਕੂਲ 'ਚ ਜਾ ਰਿਹਾ ਹੁਣ, ਫਾਈਲ ਜਮ੍ਹਾਂ ਕਰਾ ਕੇ ਆਉਣਗੇ। ਆਪਣੇ ਕੋਲੇ ਟਾਈਮ ਨਹੀਂ ਸੀ, ਆਪਾਂ ਟ੍ਰਿਪ ਲੈ ਕੇ ਜਾਣਾ। ਪਹਿਲਾਂ ਆਪਾਂ ਜਾਣਾ ਸੀ ਨਾਲ, ਫਿਰ ਆਪਾਂ ਨੂੰ ਫੋਨ ਆ ਗਿਆ ਤੇ ਮੈਂ ਕਿਹਾ ਹੁਣ ਫਿਰ ਤੁਸੀਂ ਜਾਓ ਵੀ ਕਰਾਇਓ ਜਮ੍ਹਾਂ, ਤੇ ਜੇ ਕੋਈ ਪੇਪਰ ਦੀ ਲੋੜ ਪਈ ਤਾਂ ਦੱਸ ਦਿਓ, ਅਸੀਂ ਪ੍ਰੋਵਾਈਡ ਕਰਾ ਦਾਂਗੇ ਪੇਪਰ ਉਸ ਟਾਈਮ ਹੀ, ਤਾਂ ਜੋ ਕੋਈ ਪ੍ਰੋਬਲਮ ਨਾ ਆ ਸਕੇ। ਹਾਂਜੀ, ਪੇਪਰ ਮਿਲ ਗਏ ਆਪਾਂ ਨੂੰ ਤੇ ਆਪਾਂ ਸੋਹਣਿਓ ਫਿਰ ਚੱਲੇ ਹਾਂ ਹੁਣ ਆਪਣੇ ਜਹਾਜ਼ ਤੇ। ਜਹਾਜ਼ ਫੜਾਂਗੇ ਉੱਥੋਂ, ਟਿਕਟ ਕਰਾ ਲਈਏ ਆਪਾਂ। ਜਹਾਜ਼ ਫੜ ਕੇ ਆਪਾਂ ਆਪਣੀ ਗੱਡੀ ਕੋਲੇ ਉਹ ਖੜ੍ਹੇ ਆ ਆਪਣੇ ਜਹਾਜ਼, ਤੁਹਾਨੂੰ ਦਿਖਾ ਵੀ ਦਿੰਦਾ ਇੱਕ ਵਾਰੀ ਜ਼ੂਮ ਜੇ ਕਰਕੇ। ਉਹ ਦੀਂਦੇ ਆ ਉਹ ਜਹਾਜ਼ ਨੇ ਆਪਣੇ। ਆ ਗਿਆ ਪੈਟਰੋਲ ਪੰਪ ਤੇ ਆਪਾਂ ਮਿਲਦੇ ਆ ਗੱਡੀ ਕੰਨੀ ਜਾ ਕੇ। ਓਕੇ ਜੀ, ਤੁਹਾਨੂੰ ਦਿਖਾਉਂਦੇ ਹਾਂ ਹਮਰੇ ਦਾ ਵਿਊ।
ਪਹੁੰਚ ਗਏ ਆਪਾਂ ਤੇ ਹੁਣ ਆਪਾਂ ਜਾਵਾਂਗੇ ਪੋਰਟ 'ਚ, ਆਈਸੀਡੀ ਪੋਰਟ 'ਚ ਜਾਣਾ, ਲੋਡ ਕਰਾਂਗੇ, ਲੋਡ ਕਰਕੇ ਫਿਰ ਜਾਵਾਂਗੇ ਡੀਆਈਪੀ। ਮਿਲਦੇ ਹਾਂ ਜੀ ਰਾਹ 'ਚ।
ਡਰਾਈਵਰ ਹੀ ਨਹੀਂ ਕਰਦਾ, ਗੱਡੀ ਵੀ ਐਨ ਸ਼ਿੰਗਾਰ ਕੇ ਰੱਖਦਾ ਪੂਰੀ। ਕਹਿੰਦਾ ਫੌਜੀਆ ਵਲੋਗ ਵਧੀਆ ਬਣਨਾ ਚਾਹੀਦਾ ਐਨ ਐਚ ਡੀ। ਸਫਾਈ ਵੀ ਪੂਰੀ ਰੱਖਦਾ ਬਾਈ ਗੱਡੀ 'ਚ।
ਹਾਂਜੀ, ਲਓ ਜੀ, ਆਪਾਂ ਪਾਰਕਿੰਗ 'ਚੋਂ ਕੱਢ ਲਈ ਆ ਗੱਡੀ ਤੇ ਆਪਾਂ ਤੁਰ ਪਏ ਆ ਹੁਣ ਲੋਡ ਕਰਨ ਪੋਰਟ ਕੰਨੀ ਨੂੰ। ਮਿਲਦੇ ਆ ਫਿਰ ਪੋਰਟ 'ਚ ਆ ਕੇ।
ਆਪਾਂ ਦੁਨੀਆ ਤੋਂ ਲੈਣਾ ਦੱਸ ਕੀ, ਨੀ ਤੂੰ ਮੇਰੇ ਜਿਹੀ ਤੇ ਮੈਂ ਤੇਰੇ ਵਰਗਾ, ਆਪਾਂ ਦੁਨੀਆ ਤੋਂ ਲੈਣਾ ਦੱਸ ਕੀ।
ਫੌਜੀ ਆ ਫਸ ਕੇ ਲੱਗਦੇ ਆ, ਟ੍ਰੈਫਿਕ ਬੜਾ ਹੈਗਾ ਹੈ। ਲੱਗਦਾ ਵੀ ਆਹ ਬ੍ਰਿਜ ਤੋਂ ਗਾਂਹ ਫ੍ਰੀ ਹੋਊ ਕੰਮ, ਆਹ ਬ੍ਰਿਜ ਤੱਕ ਤਾਂ ਹੁੰਦੀ ਹੈ ਟ੍ਰੈਫਿਕ, ਇੰਨੀ ਕੁ ਰਹਿੰਦੀ ਹੋਈ ਆ ਇੱਥੇ ਟ੍ਰੈਫਿਕ। ਆਪਾਂ ਕੰਟੇਨਰ ਲੋਡ ਕਰ ਲਿਆ, ਕੱਢ ਲਿਆ ਪੋਰਟ 'ਚੋਂ, ਸਾਹਮਣੇ ਪੋਰਟ ਆ ਆਈਸੀਡੀ, ਤੇ ਉੱਥੋਂ ਕੱਢ ਲਿਆ ਆਪਾਂ ਕੰਟੇਨਰ ਤੇ ਹੁਣ ਚੱਲੇ ਆਪਾਂ ਡੀਆਈਪੀ ਨੂੰ। ਇੱਕ ਵਾਰੀ ਕੰਟੇਨਰ ਚੈੱਕ ਕਰ ਲਓ ਮਿੱਤਰੋ, ਆਹ ਕੱਢਿਆ ਆਪਾਂ ਪੋਰਟ 'ਚੋਂ ਤੇ ਹੁਣ ਚੱਲੇ ਆਪਾਂ ਡੀਆਈਪੀ। ਮਿਲਦੇ ਆ ਤੁਹਾਨੂੰ ਫਿਰ ਡੀਆਈਪੀ ਆ ਕੇ। ਅੱਜ ਜਾਂਦੇ ਪਏ ਆ ਜੀ ਆਪਾਂ ਛੇ ਸੌ ਗਿਆਰਾਂ ਤੇ, ਇਹਨੂੰ ਕਹਿੰਦੇ ਆ ਟਰੱਕ ਰੋਡ, ਤੇ ਇੱਥੇ ਵੀ ਜਾਮ ਹੀ ਹੈ, ਰਸ਼ ਹੀ ਹੈ ਲੱਗਿਆ ਹੋਇਆ, ਹੌਲੀ ਹੌਲੀ ਜਾਂਦੇ ਪਏ ਆ ਆਰਾਮੇ ਨਾਲ। ਇੱਕ ਗੱਲ ਵਧੀਆ, ਚਲੋ ਟਰੱਕ ਰੋਡ ਵਧੀਆ ਨੇ ਉਰੇ ਹਨਾ, ਤਾਂ ਕਰਕੇ ਥੋੜ੍ਹਾ ਪਤਾ ਨਹੀਂ ਲੱਗਦਾ ਡਰਾਈਵਿੰਗ ਕਰਦਿਆਂ ਦਾ, ਰੋਡ ਵਧੀਆ ਨੇ। ਪਹੁੰਚ ਗਿਆ ਡੀਆਈਪੀ 'ਚ, ਕਰ ਲਿਆ ਪਹਿਲਾ ਰਾਉਂਡ ਅਬਾਊਟ ਐਂਟਰ ਆਪਾਂ, ਤੇ ਅੱਜ ਆਪਾਂ ਦੂਜੀ ਵਾਰ ਆਏ ਆ ਲੋਡ ਲੈ ਕੇ। ਵਧੀਆ ਲੱਗਦਾ ਇੱਥੇ ਆਉਣਾ ਵੀ, ਵਧੀਆ ਰੋਡ ਵੀ ਵਧੀਆ, ਬੂਟੇ ਬਹੁਤ ਜ਼ਿਆਦਾ ਲੱਗੇ ਹੋਏ ਆ, ਵਧੀਆ ਗ੍ਰੀਨਰੀ ਆ। ਲਓ ਜੀ, ਆਪਾਂ ਕੰਪਨੀ 'ਚ ਪਹੁੰਚ ਗਏ ਆ ਆਪਣੀ 'ਚ। ਆ ਆਪਣੀ ਰਾਈਟ ਸਾਈਡ ਤੇ ਕੰਪਨੀ ਆ। ਕੰਪਨੀ 'ਚ ਪਹੁੰਚ ਕੇ ਦੇਖਦੇ ਆ ਕੀ ਮਾਹੌਲ ਹੈ। ਇੱਕ ਗੱਡੀ ਪਹਿਲਾਂ ਲੱਗੀ ਹੋਈ ਆ ਕਹਿੰਦੇ, ਜਾਂ ਤਾਂ ਬਾਹਰੇ ਕੱਢਣਗੇ ਉਹ। ਆਪਣੇ ਵਾਲਾ ਕੰਟੇਨਰ ਆ ਐਮਰਜੈਂਸੀ, ਕਹਿੰਦੇ ਐਮਰਜੈਂਸੀ ਚਾਹੀਦਾ। ਦੇਖਦੇ ਹੁਣ ਕੀ ਹਿਸਾਬ ਕਿਤਾਬ ਹੈ। ਉਹ ਖਾਲੀ ਕਰਤਾ ਮੈਨੂੰ ਲੱਗਦਾ ਉਹਨਾਂ ਨੇ, ਉਹ ਲੱਗਿਆ, ਉਹ ਵੀ ਗੱਡੀ ਆਪਣੀ ਕੰਪਨੀ ਦੀ ਹੋਈ ਆ। ਤੇ ਮਿਲਦੇ ਆ ਥੱਲੇ ਆ ਕੇ, ਦੇਖਦੇ ਆ ਕੀ ਕਹਿੰਦੇ। ਹਾਂਜੀ, ਲਓ ਜੀ, ਆਪਾਂ ਕੰਪਨੀ 'ਚ ਪਹੁੰਚ ਗਏ ਆ। ਆ ਆਪਣੇ ਕੰਪਨੀ ਦੇ ਵੇਅਰ ਹਾਊਸ, ਤੇ ਉਹ ਆਪਣੀ ਖੜੀ ਆ ਗੱਡੀ ਇੱਕ ਲੱਗੀ ਹੋਈ ਆ। ਦੇਖਦੇ ਹੁਣ ਆਪਣੀ ਕਿੱਥੇ ਲਵਾਉਂਦੇ ਆ, ਕਰਦੇ ਆ ਪਤਾ ਕਿੱਥੇ ਬੈਠੇ ਆ ਲੁਕੇ ਅੱਜ ਸਾਰੇ। ਫੌਜੀਆ, ਕਿੱਧਰ ਚੱਲੇ ਗਏ ਸਾਰੇ ਅੱਜ?
ਹਾਂਜੀ, ਅੰਦਰ ਪਏ ਹੋਣੇ ਵੀਹ ਉਸ ਉੱਤੇ।
ਓਮ ਸਾਹਿਬ, ਇੱਧਰ ਨਹੀਂ ਹੈਗਾ, ਇੱਧਰ ਦੇਖਦੇ ਆ। ਆਹ ਵੇਅਰ ਹਾਊਸ ਆਉਂਦੇ ਜਾਂ ਇਹ ਚ ਆਉਣੇ ਆ ਜਾਂ ਉਹ ਚ ਆਉਣੇ ਆ। ਮੈਂ ਲੰਘ ਰਹੀ ਆ ਫਿਰ ਦੀਵਾਲੀ ਐਤਕੀ। ਦੀਵਾਲੀ ਤੇ ਤਾਂ ਆ ਜਾ ਲਾਡੀ ਆ, ਲਾਡੀ ਆਉਣੀ ਨਹੀਂ ਆਉਂਦੇ, ਲਾਡੀ ਆਉਣੀ ਇੱਧਰ ਨਿਆਰੇ ਲੈ ਰਹੇ ਆ, ਲਾਡੀ ਆਉਣੀ ਆ ਆ ਗਏ। ਓਮ ਸਾਹਿਬ ਲਓ ਜੀ, ਆਪਾਂ ਚੱਕ ਲਈ ਆ ਹੁਣ ਗੱਡੀ ਫਿਰ ਕੰਪਨੀ ਚੋਂ ਤੇ ਆਪਣੇ ਵਾਲੀ ਲਾ ਦਿੱਤੀ ਆਪਾਂ ਪਾਰਕਿੰਗ 'ਚ। ਤੇ ਹੁਣ ਚੱਲੇ ਆ ਆਪਾਂ, ਪਹਿਲਾਂ ਬਾਬਿਆਂ ਲਈ ਮਠਿਆਈ ਲਵਾਂਗੇ, ਫਿਰ ਮਠਿਆਈ ਲੈ ਕੇ ਗੁਰੂ ਘਰ ਜਾਵਾਂਗੇ, ਮੱਥਾ ਟੇਕਾਂਗੇ ਤੇ ਫਿਰ ਬਾਅਦ ਚੋਂ ਆਵਾਂਗੇ ਆਪਾਂ। ਬਾਅਦ ਚ ਆ ਊ ਕੇ ਫਿਰ ਗੱਡੀ ਲਾਵਾਂਗੇ, ਕਿਉਂਕਿ ਗੱਡੀ ਨੂੰ ਹਜੇ ਟਾਈਮ ਲੱਗਦਾ ਸੀ। ਉਹ ਕਹਿੰਦੇ ਪਹਿਲਾਂ ਤੁਸੀਂ ਜਾ ਆਓ, ਤੇ ਉਹਨਾਂ ਨੇ ਸਾਨੂੰ ਫਿਰ ਦੇਖਦੇ ਦੂਖਦੇ ਵੀ ਇਹਨਾਂ ਦਾ ਅੱਜ ਤਿਉਹਾਰ ਹੈ, ਤੇ ਉਹਨਾਂ ਨੇ ਫਿਰ ਸਾਨੂੰ ਗੱਡੀ ਦਿੱਤੀ ਆ, ਕਹਿੰਦੇ ਜਾਓ, ਕਹਿੰਦੇ ਚਲਾਓ ਤੇ ਇੰਜੋਏ ਕਰੋ। ਕਹਿੰਦੇ ਆ ਗਏ ਆ ਪਾਰਕੋ। ਪਾਰਕੋ ਵੀਰ ਪੰਜਾਬ ਵਾਲਿਆਂ ਦਾ ਆਪਣਾ ਪੰਜਾਬੀ ਰੈਸਟੋਰੈਂਟ ਹੈ ਇਹ। ਤੇ ਇੱਥੋਂ ਦੇਖਦੇ ਆ ਮਠਿਆਈ ਕੀ ਲੱਭਦਾ ਆਪਾਂ ਨੂੰ। ਇਹਨਾਂ ਨੇ ਹੋਰ ਵੀ ਬ੍ਰਾਂਚ, ਦੋ ਤਿੰਨ ਬ੍ਰਾਂਚਾਂ ਖੋਲ੍ਹ ਲਈਆਂ ਪਾਰਕੋ ਚ, ਦੇਖ ਲਾ ਥੋੜੇ ਜਿਹੇ ਟਾਈਮ 'ਚ ਹੀ।
ਅੱਛਾ ਜੀ,
ਯਾਰ ਚੀਜ਼ ਵੀ ਬਹੁਤ ਵਧੀਆ ਹੁੰਦੀ ਹੈ ਇਹਨਾਂ ਦੀ, ਬੈਸਟ ਕੁਆਲਿਟੀ ਆ। ਮੈਂ ਤਾਂ ਦੋ ਤਿੰਨ ਵਾਰੀ ਖਾਣਾ ਖਾਧਾ ਬਣਾਉਂਦੇ, ਪੂਰਾ ਇੱਕ ਨੰਬਰ ਮਾਹੌਲ।
ਓਕੇ। ਹਾਂਜੀ, ਕੀ ਲੱਗੇ ਲੈਣ ਫਿਰ?
ਸਾਰੀ ਚੀਜ਼ ਕਿਲੋ ਕਿਲੋ ਕਰਾ ਰਹੇ ਆ।
ਅੱਛਾ,
ਹੂੰ,
ਬਰਫੀ ਵੀ ਵਧੀਆ ਬੇਸਣ ਵਾਲੀ।
ਇੱਕ ਨੰਬਰ ਆ। ਆਪਾਂ ਤੇ ਹੁਣ ਆਪਾਂ ਚੱਲੇ ਆ ਗੁਰੂ ਘਰ ਤੇ ਮਿਲਦੇ ਆ ਤੁਹਾਨੂੰ ਗੁਰੂ ਘਰ ਜਾ ਕੇ, ਦਿਖਾਉਂਦੇ ਆ ਤੁਹਾਨੂੰ ਅੱਜ ਦਾ ਦਿਨ ਗੁਰੂ ਘਰ ਦਾ ਵਿਊ। ਲਓ ਜੀ, ਗੁਰੂ ਘਰ ਆ ਗਏ ਆ ਆਪਾਂ। ਆ ਸਾਹਮਣੇ ਗੁਰੂ ਘਰ ਦੀ ਬਿਲਡਿੰਗ ਆ। ਇਹ ਆ ਗੁਰੂ ਘਰ ਜੱਬਲ ਵਾਲੀ, ਨਾਲ ਹੀ ਮੰਦਿਰ ਹੈ ਇਹਦੇ ਲੈਫਟ ਸਾਈਡ ਤੇ, ਤੇ ਚਰਚ ਵੀ ਬਣੀ ਹੋਈ ਹੈ। ਗੁਰੂ ਘਰ ਤੇ ਮਿਲਦੇ ਆ ਤੁਹਾਨੂੰ ਫਿਰ, ਹੈਂ ਅੰਦਰ ਦੇ ਦਰਸ਼ਨ ਕਰਾਉਂਦੇ ਆ ਤੁਹਾਨੂੰ ਫਿਰ।
ਉੱਚੀ
ਗੱਡੀ ਲਾ ਦਿੱਤੀ ਆ ਪਾਰਕ, ਅੰਦਰ ਜਾ ਰਹੇ ਆ ਹੁਣ।
ਭੀੜ ਬਹੁਤ ਹੈ ਨਾ ਅੱਜ, ਮੈਂ ਭੀੜ ਬਹੁਤ ਆ।
ਹੁਣ ਆਪਾਂ ਹੁਣ ਆਪਾਂ ਚੱਲਾਂਗੇ ਫੇਰ ਕੰਪਨੀ ਦੇ ਨੂੰ।
ਲਓ ਜੀ, ਗੁਰਦੁਆਰਾ ਸਾਹਿਬ ਤੇ ਬਾਹਰ ਆ ਗਏ ਨੇ ਗੱਭਰੂ ਨੌਜਵਾਨ।
ਬਾਹਰ ਆ ਗਿਆ ਜੀ, ਤੇ ਇੱਧਰ ਮੰਦਿਰ ਹੈ, ਇੱਧਰ ਚਰਚ ਹੈ ਸਾਹਮਣੇ। ਇਹ ਚੋਂ ਤੁਰ ਪਿਆ ਆਪਾਂ ਗੁਰਦੁਆਰਾ ਸਾਹਿਬ ਤੋਂ ਫੇਰ ਕੰਪਨੀ ਕੰਨੀ ਨੂੰ। ਮਿਲਦੇ ਆ ਆਪਾਂ ਫਿਰ ਤੁਹਾਨੂੰ।
ਚੱਲੇ ਆ ਆਪਾਂ ਹੁਣ ਫੇਰ, ਮੱਥਾ ਟੇਕ ਲਿਆ ਸੀ ਤੇ ਹੁਣ ਆਪਾਂ ਚੱਲੇ ਆ ਕੰਪਨੀ 'ਚ ਨੂੰ, ਡੀ ਆਈ ਪੀ ਜਾਵਾਂਗੇ ਜੀ ਤੇ ਮਿਲਦੇ ਆ, ਲੈਂਦੇ ਆ ਨਿਆਰੇ ਉੱਥੇ। ਹੁਣ ਇੱਥੇ ਕਰ ਲਏ ਗੁਰੂ ਸਾਹਿਬ ਦੇ ਦਰਸ਼ਨ ਆਪਾਂ ਨੇ, ਨਾਲੇ ਆਪਾਂ ਕਰ ਲਏ ਤੇ ਨਾਲੇ ਤੁਹਾਨੂੰ ਕਰਾ ਲਏ। ਤੇ ਅੱਜ ਦਾ ਦਿਨ ਮੈਨੂੰ ਲੱਗਦਾ ਕੋਈ ਵੀ ਬੰਦਾ ਨਹੀਂ ਆਉਣਾ ਜਿਹੜਾ ਗੁਰੂ ਘਰ ਨਾ ਆ ਜਾਂਦਾ ਹੋਵੇ, ਖਾਸ ਕਰ ਪੰਜਾਬੀ ਹੈ ਨਾ। ਵੈਸੇ ਚਲੋ ਗੁਰੂ ਘਰ ਜਾਣਾ ਤੇ ਚਾਹੀਦਾ ਹੀ ਆ, ਤੇ ਜਿਹੜੇ ਨਹੀਂ ਵੀ ਜਾਂਦੇ ਘਰ ਵੀ ਜਾਣ ਦਾ ਤਾਂ ਹੀ ਫਾਇਦਾ ਨਾ, ਜੇ ਆਪਣਾ ਮਨ ਨੀਵਾਂ ਹਨਾ, ਮੱਤ ਉੱਚੀ ਹੈ, ਦਿਲ ਸਾਫ਼ ਹੈ, ਫੇਰ ਆਪਾਂ ਨੂੰ ਹਨਾ ਇਹ ਚੀਜ਼ਾਂ ਸੋਭਾ ਦਿੰਦੀਆਂ ਨੇ। ਨਹੀਂ ਤਾਂ ਤੁਹਾਨੂੰ ਪਤਾ ਹੀ ਹੈ ਅੱਜ ਕੱਲ੍ਹ ਗੁਰੂ ਘਰਾਂ 'ਚ ਵੀ ਹਨਾ ਲੋਕ ਕੀ ਕਰੀ ਜਾਂਦੇ ਆ ਹਨਾ। ਤੇ ਬਚੋ ਇਹਨਾਂ ਚੀਜ਼ਾਂ ਤੋਂ। ਤੇ ਆਪਾਂ ਤਾਂ ਇਹੀ ਕਹਿਣਾ ਵੀ ਜਿੰਨੇ ਕੁ ਬੰਦੇ ਆਉਂਦੇ ਆ ਦਿਲ ਸਾਫ਼ ਲੈ ਕੇ ਆਉਣ ਤੇ ਸਰਬੱਤ ਦਾ ਭਲਾ ਮੰਗਣ, ਕਿਉਂਕਿ ਸਰਬੱਤ ਦੇ ਕਈ ਪਤਾ ਕੀ ਬਾਬਾ ਜੀ ਸਾਡੇ ਕੁੜੀ ਬਾਹਰ ਚੱਲੀ ਆ, ਮੁੰਡਾ ਬਾਹਰ ਚਲੇ ਜਾ, ਜਦੋਂ ਆਪਾਂ ਸਰਬੱਤ ਦਾ ਭਲਾ ਮੰਗਦੇ ਆ, ਸਰਬੱਤ ਦੇ ਭਲੇ 'ਚ ਸਾਰੇ ਹੀ ਆ ਜਾਂਦੇ ਆ। ਉਹ 'ਚ ਤੁਹਾਡੀ ਕੁੜੀ ਵੀ ਆ ਗਈ, ਉਹ 'ਚ ਤੁਹਾਡਾ ਮੁੰਡਾ ਵੀ ਆ ਗਿਆ, ਉਹ 'ਚ ਤੁਹਾਡਾ ਪੋਤਾ ਵੀ ਆ ਗਿਆ, ਪੋਤੀ ਵੀ ਆ ਗਈ, ਸਾਰੇ ਹੀ ਆ ਗਏ। ਸਹੀ ਹੈ ਨਾ? ਤਾਂ ਜਦੋਂ ਵੀ ਮਹਾਰਾਜ ਤੋਂ ਕੋਈ ਮੰਗਣਾ ਨਾ, ਸਰਬੱਤ ਦਾ ਭਲਾ ਮੰਗਿਆ ਕਰੋ, ਤੁਸੀਂ ਦੇਖੋ ਫਿਰ ਤੁਹਾਡਾ ਭਲਾ ਕਿੱਦਾਂ ਹੁੰਦਾ। ਆਪਾਂ ਪਹੁੰਚ ਗਏ ਆ ਜੰਕਸ਼ਨ ਮਾਲ। ਗੱਡੀ ਹਜੇ ਖਾਲੀ ਹੋ ਰਹੀ ਸੀ, ਖਾਲੀ ਮਤਲਬ ਹਜੇ ਆਪਣੀ ਲੱਗੀ ਹੋਈ ਨਹੀਂ, ਦੂਜੀ ਗੱਡੀ ਲੱਗੀ ਹੈ ਜਿਹੜੀ ਉਹ ਖਾਲੀ ਹੋ ਰਹੀ ਸੀ। ਮੈਂ ਕਿਹਾ ਚੱਲ ਜਦ ਤੱਕ ਮਿੱਤਰਾ ਆਪਾਂ ਮਾਲ 'ਚ ਗੇੜੇ ਗੂੜੇ ਦਿੰਨੇ ਆ, ਰੰਗ ਢੰਗ ਦੇਖਦੇ ਆ, ਹੈਂ ਵੀ ਜਦ ਤੱਕ ਘੁੰਮਦੇ ਆ। ਇੱਧਰ ਦਿਖਾ ਦੇ ਮਿੱਤਰਾ ਮਾਲ, ਉਹ ਜ਼ੂਮ ਕਰਕੇ ਦਿਖਾ ਦੇ ਮੁੰਡਿਆਂ ਨੂੰ ਜੰਕਸ਼ਨ ਮਾਲ ਦੇ ਨਜ਼ਾਰੇ। ਮਾਲ ਬਹੁਤ ਵੱਡਾ, ਘੁੰਮਣ ਨੂੰ ਵੀ ਟਾਈਮ ਲੱਗ ਜਾਣਾ ਥੋੜ੍ਹਾ ਬਹੁਤਾ। ਚੱਲ ਜਿੰਨਾ ਘੁੰਮਿਆ ਗਿਆ ਉਨਾ ਘੁੰਮ ਲਾਂਗੇ। ਕਿੱਥੇ ਆ ਗਿਆ ਫੌਜੀਆ? ਨਜ਼ਾਰੇ ਲੈਣ ਆ ਗਿਆ ਹੈ। ਕਹਿੰਦੇ ਜੰਕਸ਼ਨ ਮਾਲ, ਜੰਕਸ਼ਨ ਮਾਲ 'ਚ ਆ ਗਏ ਆ, ਲੈਂਦੇ ਆ ਨਜ਼ਾਰੇ, ਤੁਹਾਨੂੰ ਵੀ ਦਵਾਉਂਦੇ ਆ ਤੇ ਅੰਦਰ ਦਾ ਦਿਖਾਉਂਦੇ ਆ ਵਿਊ ਤੁਹਾਨੂੰ। ਤੇ ਆਹ ਮਿੱਤਰੋ ਆਪਾਂ ਚੱਲੇ ਆ ਅੰਦਰ। ਅੰਦਰ ਗੇਟ ਖੁੱਲ੍ਹ ਗਿਆ, ਫੌਜੀ ਨੇ ਕਰ ਲਈ ਐਂਟਰੀ। ਫੌਜੀਆ ਭਾ ਉਹ ਬੰਦ ਜਿਹਾ ਹੀ ਪਿਆ ਇਹ ਹੈ,
ਦੁਕਾਨ ਤਾਂ ਮਤਲਬ ਹੈ ਨਹੀਂ।
ਚੀਜ਼ਾਂ ਘੈਂਟ ਨੇ ਉੱਦਾਂ।
ਆਪਾਂ ਆਏ ਦੁਪਹਿਰ ਨੂੰ ਮੈਨੂੰ ਲੱਗਦਾ ਆਏ ਦੁਪਹਿਰ ਨੂੰ ਆਪਾਂ ਮੈਨੂੰ ਲੱਗਦਾ।
ਹਾਂ ਐ ਮੰਨਦੇ ਹੋ, ਦੇਖ ਲਓ ਮਾਲ ਹੈ ਇੱਧਰਲੇ। ਉੱਦਾਂ ਇੱਧਰਲੇ ਮਾਲਾਂ 'ਚ ਨਾ ਥੋੜ੍ਹਾ ਇਕੱਠ ਘੱਟ ਹੀ ਹੁੰਦਾ ਨਾ ਫੌਜੀ।
ਹੂੰ।
ਉੱਥੇ ਯਾਨੀ ਕਿ ਬਣਾਏ ਤਾਂ ਚੱਲ ਵਧੀਆ ਨੇ, ਐ ਨਹੀਂ ਹੈਗਾ ਕਿ ਮਾੜੀ ਚੀਜ਼ ਆ ਕੋਈ ਫੌਜੀ। ਹਾਂ ਆਹ ਆ ਗਿਆ ਗਰੋਸਰੀ ਡਿਪਾਰਟਮੈਂਟ, ਇੱਧਰ ਆ ਗਿਆ ਦੂਜਾ ਡਿਪਾਰਟਮੈਂਟ।
ਰੋਟੀ ਤੇ ਨਹੀਂ ਜਾਣਾ।
ਮਾਲ ਸੀ ਖਾਲੀ ਮਿੱਤਰੋ, ਨਜ਼ਾਰਾ ਜਿਹਾ ਨਹੀਂ ਆਇਆ। ਤੇ ਹੁਣ ਅਸੀਂ ਦੁਬਾਰਾ ਫੇਰ ਚੱਲੇ ਹਾਂ ਗੱਡੀ ਚੱਕ ਕੇ ਕੰਪਨੀ 'ਚ। ਦਿਖਾਉਂਦੇ ਹਾਂ ਤੁਹਾਨੂੰ ਫਿਰ ਕੰਪਨੀ 'ਚ ਜਾ ਕੇ ਕੀ ਬਣਦਾ ਕੀ ਨਹੀਂ ਬਣਦਾ, ਤੁਹਾਨੂੰ ਪੂਰਾ ਦਿਖਾਵਾਂਗੇ। ਵੈਸੇ ਤਾਂ ਬਣਦਾ ਸਾਨੂੰ ਪਤਾ ਹੀ ਹੈ ਕੀ ਬਣਦਾ ਕੀ ਨਹੀਂ ਬਣਦਾ। ਇੱਧਰ ਫੌਜੀ ਸਾਹਿਬ ਵੀ ਅੱਕੇ ਜਿਹੇ ਪਏ ਨੇ ਅੱਜ, ਕਹਿੰਦੇ ਟਾਈਮ ਜ਼ਿਆਦਾ ਲੱਗ ਰਿਹਾ ਗੱਡੀ ਨੂੰ। ਮੈਂ ਕਿਹਾ ਲੱਗਣਾ ਹੀ ਆ ਉਹਦਾ ਜਿੰਨਾ ਲੱਗਣਾ। ਲਓ ਜੀ, ਕਹਿੰਦੇ ਹਨੇਰਾ ਹੋ ਗਿਆ ਮਿੱਤਰੋ। ਆਹ ਗੱਡੀ ਤਾਂ ਆਪਣੀ ਹੋ ਗਈ ਸੀ ਖਾਲੀ, ਆਪਾਂ ਆਪਣੀ ਰਾਣੀ ਸੁੰਦਰਾ ਲਾਈ ਹੋਈ ਆ। ਦੇਖਦੇ ਆ ਕੀ ਬਣਦਾ ਬਣਾਉਂਦਾ, ਕਿੰਨਾ ਟਾਈਮ ਲੱਗਦਾ। ਲੱਗੇ ਤਾਂ ਹੋਏ ਨੇ ਮਿੱਤਰ ਪਿਆਰੇ ਆਪਣੇ ਕਾਫੀ ਟਾਈਮ ਦੇ। ਦੇਖਦੇ ਹੁਣ ਕਿੰਨਾ ਟਾਈਮ ਲੱਗਦਾ ਆ, ਕਾਫੀ ਟਾਈਮ ਲੱਗਣਾ ਕਹਿੰਦੇ। ਆਹ ਨੌਜਵਾਨ ਕਹਿੰਦਾ ਸੀ, ਕਹਿੰਦਾ ਘੰਟੇ ਡੇਢ ਘੰਟੇ ਖਾਲੀ ਕਰ ਦਾਂਗੇ, ਪਰ ਹੋਈ ਨਹੀਂ। ਕਹਿੰਦੇ ਫੋਨ ਲਾਉਣਾ ਪੈਣਾ ਰਬਾਬਾਂ ਨੂੰ, ਐਦਾਂ ਨਹੀਂ ਗੱਲ ਬਣਨੀ। ਚੱਲ ਜੋ ਟਾਈਮ ਲੱਗਣਾ ਉਹ ਤਾਂ ਲੱਗਣਾ ਹੀ। ਲਓ ਜੀ, ਤੁਹਾਨੂੰ ਮਿਲਾਉਂਦੇ ਆ ਫਿਰ ਆਪਣੇ ਯਾਰ ਨਾਲ, ਤੇਜੀ ਨਾਲ। ਕਿੱਦਾਂ ਤੇਜੀ?
ਵਧੀਆ ਵਧੀਆ।
ਬਾਰਡਰ ਤੋਂ ਆਇਆ ਵੀਰ ਤੇ ਕਹਿੰਦਾ ਕਿੱਥੇ ਆ? ਮੈਂ ਕਿਹਾ ਡੀ ਆਈ ਪੀ ਆ। ਇਹ ਜੱਬਲ ਵਾਲੀ ਸੀ ਤੇ ਉੱਥੋਂ ਕੱਟ ਕੇ ਆਇਆ ਸਪੈਸ਼ਲ ਬੰਦਾ ਮਿਲਣ ਸੀ ਜੁੰਟ ਆਪਾਂ ਨੂੰ।
ਰੋਲ ਰੋਲਸ ਬਣਾਈ ਵੇ ਦੇਖ ਉੱਪਰ। ਉੱਪਰ ਦੇਖਦੇ ਨੂੰ।
ਟਰਾਲਾ ਕੱਟ ਕਰਕੇ ਕੱਲੀ ਗੱਡੀ ਲੈ ਕੇ ਆਇਆ। ਗੱਡੀ ਦੇਖੋ ਤੁਸੀਂ, ਹੋਰ ਗੱਲਾਂ ਦੀਆਂ ਗੱਲਾਂ, ਆਪਣੇ ਵਾਲੀ ਤਾਂ ਕੁਝ ਵੀ ਨਹੀਂ ਇਹਦੇ ਮੂਹਰੇ ਪੈਂਦੀ ਆ ਨਾ ਫਿੱਕੀ। ਚਲੋ ਗੱਡੀਆਂ ਸਾਰੀਆਂ ਵਧੀਆ ਨੇ ਵੈਸੇ ਤਾਂ, ਪਰ ਆਹ ਗੱਡੀ ਦੇਖੋ ਐ ਕਾਰ ਵਾਂਗੂ ਸਕਰੀਨਾਂ ਨੇ ਇਹਦੇ ਲੱਗੀਆਂ ਹੋਈਆਂ, ਪੂਰਾ ਘੈਂਟ ਮਾਹੌਲ ਹੈ ਮਤਲਬ।
ਤੂੰ ਇਹ ਤੂੰ ਇਹਦੇ ਛੱਲੇ ਬਣਾਉਂਦਾ ਤੇ ਲਗਜ਼ਰੀ ਹੈ ਪੂਰੀ ਲਗਜ਼ਰੀ।
ਤੇਜੀ ਸਪੀਕਰ ਤਾਂ ਲਾ, ਮਾੜੇ ਗਾਣੇ ਸੁਣਾ ਮੁੰਡਿਆਂ ਨੂੰ। ਹਾਂ ਹਾਂਜੀ, ਗੱਡੀ ਲਾ ਦਿੱਤੀ ਹੈ ਜੀ ਪਾਰਕਿੰਗ ਤੇ ਹੁਣ ਅਸੀਂ ਚੱਲੇ ਆ ਅੰਦਰ ਪੀਜ਼ਾ ਖਾਣ ਲਈ। ਤੇ ਪੀਜ਼ਾ ਤਾਂ ਜ਼ਰੂਰੀ ਨਹੀਂ ਵੀ ਪੀਜ਼ਾ ਹੀ ਖਾਣਾ, ਦੇਖਦੇ ਆ ਕੀ ਖਾਂਦੇ ਆ ਕੀ ਨਹੀਂ। ਪੀਜ਼ਾ ਆਰਡਰ ਕਰ ਦਿੱਤਾ। ਕਿਹੜਾ ਪੀਜ਼ਾ ਆਰਡਰ ਕਰਿਆ? ਗਾਰਡਨ ਪੀਜ਼ਾ। ਸਹੀ ਹੈ ਜੀ। ਤੇ ਆਉਂਦਾ ਬਣ ਕੇ ਆਉਣਾ, ਟਾਈਮ ਲੱਗਦਾ ਜਾਨੂੰ। ਜਾਨੂੰ ਵਿਊ ਚੈੱਕ ਕਰੋ ਤੁਸੀਂ, ਵਿਊ ਭਾਵੇਂ ਛੋਟਾ ਜਿਹਾ ਪਰ ਗੱਲਬਾਤ ਹੈਗੀ ਆ। ਲਓ ਜੀ, ਆਪਣਾ ਆ ਗਿਆ ਪੀਜ਼ਾ ਰੈਡੀ ਹੋ ਕੇ, ਤਿਆਰ ਹੋ ਕੇ। ਤੇ ਹੁਣ ਅਸੀਂ ਖਾ ਕੇ ਤੁਹਾਨੂੰ ਦੱਸਾਂਗੇ ਟੇਸਟ ਕਿੱਦਾਂ ਦਾ ਖਾ ਕੇ। ਲਓ ਜੀ, ਗੱਡੀ ਖਾਲੀ ਹੋ ਗਈ ਆ ਆਪਣੀ। ਹੁਣ ਆਪਾਂ ਲੱਗਿਆ ਨਿਕਲਣ ਇੱਥੋਂ ਕੰਪਨੀ ਚੋਂ। ਕੰਪਨੀ ਵਾਲੇ ਵੀ ਅੱਜ ਤਾਂ ਅੱਕ ਗਏ ਵਿਚਾਰੇ, ਬਹੁਤ ਟਾਈਮ ਲੱਗ ਗਿਆ ਕੰਟੇਨਰ ਨੂੰ। ਮਿਲਦੇ ਆ ਫਿਰ ਆਪਾਂ ਤੁਹਾਨੂੰ ਰੋਡ ਤੇ ਚੜ੍ਹ ਕੇ
ਦਾ ਗਮ ਉਹਨਾਂ ਏ ਜਿੰਨਾ ਲੱਗੀਆਂ ਦਾ ਚੜਿਆ ਸੀ ਚਾ ਨੀ ਤੇਰੇ।
ਜੀ। ਲਓ ਜੀ, ਆਪਾਂ ਹੁਣ ਦੁਬਈ ਏਅਰਪੋਰਟ ਦੇ ਕੋਲੇ ਆ। ਉਹ ਦੁਬਈ ਏਅਰਪੋਰਟ ਦਾ ਟਰਮੀਨਲ ਆ ਜਿੱਥੇ ਲਾਈਟਾਂ ਚੱਲਦੀਆਂ ਪਈਆਂ ਨੇ। ਤੇ ਆਪਾਂ ਪਹੁੰਚ ਚੁੱਕੇ ਹਾਂ ਹੁਣ ਇੱਥੇ। ਤੁਹਾਨੂੰ ਕੋਸ਼ਿਸ਼ ਕਰਦਾ ਜਹਾਜ਼ ਦਿਖਾਉਣ ਦੀ।
ਦੇਖੋ ਦੇਖੋ, ਰਾਤ ਨੂੰ ਦਿਖਣਗੇ, ਸ਼ਾਇਦ ਹੀ ਦਿਖਣ। ਚਲੋ ਦੇਖਦੇ, ਟਰਾਈ ਕਰਦੇ ਹਾਂ ਦਿਖਾਉਣ ਦੀ। ਓ ਹੋ ਹੋ ਹੋ, ਦੇਖੋ ਦੀਂਦੇ ਆ ਵੀਡੀਓ 'ਚ ਖੜੇ ਜਹਾਜ਼? ਨਹੀਂ ਦਿਖਣੇ। ਚਲੋ ਕੋਈ ਨਾ, ਤੁਸੀਂ ਰੋਡ ਦੇਖੋ, ਜਹਾਜ਼ਾਂ ਨੂੰ ਮਾਰੋ ਗੋਲੀ। ਜਹਾਜ਼ ਆਪਾਂ ਫੇਰ ਕਦੇ ਦਿਖਾ ਦਾਂਗੇ। ਸਹੀ ਹੈ ਜੀ। ਪਹੁੰਚ ਮਿਲਦੇ ਹਾਂ ਪਹੁੰਚ ਕੇ ਸ਼ਾਰਜੇ। ਉਸ ਤੋਂ ਬਾਅਦ ਆਪਾਂ ਰੂਮ 'ਚ ਪਹੁੰਚ ਗਏ ਹਾਂ ਅਤੇ ਰੂਮ 'ਚ ਬਣੇ ਹੋਏ ਸੀ ਬ੍ਰੈਡ ਪਕੌੜੇ ਅਤੇ ਪਨੀਰ। ਅਤੇ ਮਿਲਦੇ ਹਾਂ ਆਪਾਂ ਤੁਹਾਨੂੰ ਨੈਕਸਟ ਬਲੌਗ।